ਦੇ ਗੁਰਦਾ ਏ। ਲਾਓ ਕੀਤੀ ਹੋਈ ਮਿਹਨਤ ਔਰ ਦੋਦੇ ਵਾਲਾ ਰੁਪਿੰਦਰ ਅਗਲੀ ਰੇਡ ਫਿਰ ਦੇਖਦੇ ਹਾਂ ਮੈਦਾਨ ਦੇ ਅੰਦਰ ਮੋਰ ਵਰਗੀ ਪੈਲ ਪਈ ਹੋਈ ਮੁੰਡੇ ਦੀ। ਕੌਣ ਜੱਫਾ ਲਾਊਗਾ, ਕਾਲਾ ਸੰਘਿਆਂ ਵਾਲਾ ਜਾਂ ਕਿ ਹਾਕਮ ਵਾਲੀ ਆ, ਮਾਨਕੀ ਵਾਲਾ ਚਾਹੇ ਚਿੱਟੀ ਵਾਲਾ? ਚਾਰ ਦੁਨੀਆ ਦੇ ਮੰਨੇ ਪਰਵੰਨੇ ਜਾਫੀਆਂ ਦੇ ਵਿੱਚ ਆਹ ਗੋਲਡਨ ਬੁਆਏ ਖੇਡ ਕਬੱਡੀ ਦਾ। ਹੁਣ ਚਿੱਟੀ ਵਾਲਾ ਚੇਤੇ ਕੋਸ਼ਿਸ਼ ਕਰਦਾ, ਪੁਆਇੰਟ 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 ਜੀਟੀਏ ਦੀ ਖੇਡ ਕਲੱਬ ਦੇ ਹਿੱਸੇ ਦੇ ਵਿੱਚ। ਲਾ ਬੱਲ ਲਾਉਂਦਾ ਹੁੰਦੀ ਹੋਈ ਗੱਭਰੂ ਚੜ੍ਹਦੀਆਂ ਉਮਰਾਂ ਦੇ ਸੰਦੀਪ ਰੁਪਿੰਦਰ ਦੋਦਾ ਜੀਵਨ ਮਾਣੂਕੇ ਗਿੱਲ ਦਾ ਕਬੱਡੀ ਦਾ ਕਹਿੰਦੇ ਅਜੂਬਾ ਉਹਦਾ ਆ ਵੀ ਕਿਸੇ ਅਜੂਬੇ ਤੋਂ ਘੱਟ ਨਹੀਂ। ਮਾਲਵੇ ਦੀ ਕਬੱਡੀ ਦੇ ਵਿੱਚ ਪਾਈ ਜਾਨ ਔਰ ਮੁੰਡੇ ਦੀ ਚਰਚਾ ਹੋਈ, ਫਿਰ ਕਲੱਬ ਨੇ ਕੀਤੀ ਚੋਣ ਤੇ ਖੇਡਦਾ ਦੁਨੀਆ ਦੇ ਮੈਦਾਨਾਂ ਦੇ ਅੰਦਰ ਆ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ, ਅੱਗੇ ਵੱਧ ਕੇ ਹੱਲਾ ਐਨ ਐਨ ਦੇਖਦੇ ਵੀ ਦਲੇਰੀ ਦੇ ਨਾਲ ਬੋਲਦਾ ਹੋਇਆ ਪਈ ਹੋਈ ਰੇਡ ਤੇ ਕੌਣ ਜੱਫਾ ਲਾਉਂਦਾ। ਦੂਸਰੇ ਪਾਸੇ ਟੋਰਾਂਟੋ ਪੰਜਾਬੀ ਦਾ ਆ ਸਨੀ ਕਾਲਾ ਸੰਘੇ ਵਾਲਾ ਦੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਅਗਲੀ ਕਬੱਡੀ ਮੰਨਾ ਖੇਡ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਰੁਪਿੰਦਰ ਦੋਦੇ ਦੀ ਧਰਤੀ ਦਾ, ਮਾਲਵੇ ਦੀ ਧਰਤੀ, ਜ਼ਿਲ੍ਹਾ ਮੁਕਤਸਰ। ਲਓ ਖੇਡ ਮੈਦਾਨ ਦੇ ਵਿੱਚ ਕਿ ਉਹ ਧਰਤ ਮਾਲਵੇ ਦੀ ਮਹਿਕਾਂ ਦੀ ਰਾਣੀ ਹੈ, ਜਿੱਥੇ ਮੇਲਿਆਂ ਚਾਵਾਂ ਦੀ ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ, ਇੱਕ ਰੀਤ ਪੁਰਾਣੀ ਹੈ। ਵਾਹ, ਸਮਾਣੇ ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਕਬੱਡੀ ਟਰਨੈਡੋ ਖੇਡ ਕਬੱਡੀ ਦਾ ਰੁਪਿੰਦਰ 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 ਪਾਉਣ ਦੇ ਲਈ ਅੱਗੇ ਨੂੰ ਵਾਧਾ ਹੋਇਆ। ਪਈ ਹੋਈ ਕਬੱਡੀ ਰੁਪਿੰਦਰ ਦੀ,
ਦੋਦੇ ਵਾਲੇ ਦੀ ਕਬੱਡੀ ਪਈ ਹੋਈ ਹੈ। ਆਓ ਆਰ ਦੁਨੀਆ ਦਾ ਚਹੇਤਾ ਬਣ ਗਿਆ ਕਬੱਡੀ ਖਿਡਾਰੀ।
ਓਕੇ
ਹੁਣ ਦੇਖਦਾ ਮੈਂ ਮਾਨਕੀ ਵਾਲਾ ਗੋਪੀ ਆਹ ਸਮਰਾਲੇ ਦੇ ਏਰੀਏ ਦਾ ਕਬੱਡੀ ਖਿਡਾਰੀ ਫਿਰ ਟੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਰੁਪਿੰਦਰ ਦੀ ਰੇਡ, ਗੋਪੀ ਦਾ ਜੱਫਾ ਲੱਗ ਪਾਊਗਾ ਨੇ। ਫੜ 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 ਘੋੜੀ ਜਿਉਣੇ ਮੋੜ ਦੀ ਕਮਾਲ ਦਾ ਕਬੱਡੀ ਖਿਡਾਰੀ ਸ਼ਾਨਦਾਰ ਪ੍ਰਦਰਸ਼ਨ ਕਰਦਾ ਹੋਇਆ। ਆ ਤੈਨੂੰ ਪਾਲਿਆ ਸ਼ੇਰਾ ਵੇ, ਖਵਾ ਕੇ ਦੇਸੀ ਘਿਓ ਦੀ ਚੂਰੀ, ਆ ਸੁਣ ਮਾਂ ਦਿਆ ਮੱਖਣਾ ਵੇ, ਆ ਸਾਡਾ ਜਿੱਤਣਾ ਬੜਾ ਜ਼ਰੂਰੀ, ਅੱਜ ਤੂੰ ਜ਼ੋਰ ਪੱਟਾਂ ਦਾ ਲਾ ਦੇ, ਆ ਮਸਲਾ ਕੱਪ ਦਾ ਬਣ ਗਿਆ ਈ। ਰੁਪਿੰਦਰਾ ਦੋ ਦੋ ਰੇਡਾਂ ਪਾ ਦੇ, ਮਸਲਾ ਕੱਪ ਦਾ ਬਣ ਗਿਆ ਈ।
ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ, ਰੁਪਿੰਦਰਾ ਦੋ ਦੋ ਕੌਡੀਆਂ ਪਾ ਦੇ। ਜੀਟੀਏ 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 ਏ ਕਿ ਟਿੱਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ,
ਆ ਮਿੱਤਰਾਂ ਦੇ ਕਾਪੀ ਉੱਤੇ ਉਹੀ ਹੋਣੀ ਆ, ਆ ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਗੱਲ ਕਰਦੀ ਚੱਪਾ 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 ਚਰਖਾ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਇਹ
ਹਾ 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 ਦੋ ਸੌ ਡਾਲਰ ਸੰਦੀਪ ਜੈਂਟੀ ਜੀ ਉਹਨਾਂ ਵੱਲੋਂ ਤੇ ਤਿੰਨ ਸੌ ਡਾਲਰ ਕਮਲ ਸਲੋੜਾ ਅਮਨ ਤੂਰ, ਤਰਲੋਚਨ ਮੰਡ ਤੇ ਜਰਨੈਲ ਮੰਡ ਜੀ।
ਸਿਰਾ ਗੱਭਰੂਆ ਰੁਪਿੰਦਰ ਕਬੱਡੀ ਪਾਉਂਦਾ, ਅਸਮਾਨ ਦੇ ਵਿੱਚ ਪੰਛੀ ਉੱਡਿਆ ਜਾ ਰਿਹਾ ਹੈ, ਪਰ ਵੇਖੋ ਵੀ ਕਬੱਡੀ ਦਾ ਪੰਛੀ ਰੁਪਿੰਦਰ ਇਸ ਸਮੇਂ ਵਾਹ ਸੋਹਣਿਆ ਕਿ ਬਾਜ ਵਾਂਗੂ ਉੱਡ ਜਾਈਦਾ, ਚਿੱਤ ਕਰਕੇ ਵੱਡੇ ਖੱਬੀ ਖਾਨ ਯਾਰ ਚਲੋ ਇਹ ਜੱਗਿਆ।
ਗੂੰਜੇ ਤਾੜੀਆਂ ਨਾਲ ਸਾਰਾ ਹੀ ਜਹਾਨ। ਆ ਯਾਰ ਜਦੋਂ ਕੌਡੀ ਪਾਉਂਦੇ ਗੂੰਜੇ ਤਾੜੀਆਂ ਨਾਲ ਸਾਰਾ ਹੀ ਜਹਾਨ।
ਸੱਚੀ ਸੱਚੀ ਜੇ ਤੇ ਚਿੱਤਪਾਲ ਨੇ ਅੱਜ ਦਾ ਮੇਲਾ ਲੁੱਟ ਲਿਆ, ਤਾੜੀਆਂ ਇਹਦੇ ਲਈ ਵੀ ਜ਼ੋਰਦਾਰ ਮਾਰ ਦਈਏ। ਇਹ ਰਤਨ ਸਿੰਘ ਰੱਤੀ ਦਾ ਪੁੱਤਰ ਹੈ। ਮਾਤਾ ਜੀ ਆ ਜੀਆਂ ਨੂੰ ਆਖ ਰਹੇ ਆ, ਪਰ ਦੋਦੇ ਵਾਲਾ ਰੁਪਿੰਦਰ ਕਬੱਡੀ ਦਾ ਟਰਨੈਡੋ, ਮਾਨਕੀ ਵਾਲਾ ਵੀ ਆਈ ਤੇ ਆਇਆ ਬਾਹਲਾ ਭੈੜਾ, ਕਾਲੇ ਸਿੰਘ ਵਾਲਾ ਤਿਆਰ ਆ। ਹੁਣ ਵੇਖਾਂਗੇ ਨੌਜਵਾਨ ਚਿੱਟੀ ਵਾਲਾ ਗੋਲਡਨ ਬॉय ਨੌਜਵਾਨ ਕੌਣ।
ਇਹ ਦੋਦੇ ਵਾਲਾ ਰੁਪਿੰਦਰ ਆ, ਇਹ ਟਰਨੈਡੋ ਆ, ਇੱਕ ਗੋਲਡਨ ਬੁਆਏ ਆ ਟੋਰਾਂਟੋ ਦੀ ਖੇਡ ਮੈਦਾਨ 'ਚ।
ਪੰਜਾਬ ਇਲੈਕਟ੍ਰੋਨਿਕ ਦੇ ਬਾਈ ਗੁਰਪ੍ਰੀਤ ਉਹਨਾਂ ਵੱਲੋਂ ਸੌ ਡਾਲਰ ਜਿਹੜਾ ਹੈ ਉਹ ਅੰਬੇ ਦੇ ਲਈ।
ਚੂਹੇ ਕਿਹੜਾ ਬਲਜੀਤ ਬਾਸੀ ਗੱਲਾਂ ਕਰਦਾ ਹੁੰਦਾ ਵੀ ਇਹ ਵੀ ਦੁਨੀਆ ਦਾ ਟੌਪਰ ਆ। ਇਧਰ ਅਗਲੀ ਰੇਡ ਦੋਦੇ ਵਾਲੇ ਦੀ, ਮੁਕਾਬਲਾ ਹਾਕਮ ਵਾਲੀਏ ਦੇ ਨਾਲ, ਦੁਨੀਆ ਨੂੰ ਇੰਤਜ਼ਾਰ, ਪਰ ਚਿੱਟੀ ਵਾਲਾ ਜੱਗਾ, ਪਰ ਵੇਖੀਏ ਦੋਦੇ ਵਾਲਾ ਰੁਪਿੰਦਰ।
ਏ ਵਾਹ ਉਹ ਰੁਪਿੰਦਰਾ ਅੱਜ ਕਹਿੰਦੇ ਸਿਰਾ ਕਰ ਦਿੱਤਾ।
ਰੇਡ ਦੋਦੇ ਵਾਲਾ ਆ ਗਿਆ, ਦੋਦੇ ਵਾਲਾ ਆ ਗਿਆ। ਹੁਣ ਨੌਜਵਾਨ ਹਾਕਮ ਵਾਲੀਆ, ਟਿੱਬਿਆਂ ਦਾ ਪੁੱਤ ਤੇ ਨਾਲ ਗੋਲਡਨ ਬੁਆਏ ਕਾਲੇ ਸੰਘਿਆਂ ਦਾ ਸ਼ਨੀ ਤਿਆਰ ਹੈ। ਨੌਜਵਾਨ ਕਹਿੰਦੇ ਦੋਦੇ ਵਾਲਾ, ਇਹ ਟਰਨੈਡੋ ਹੈ ਕਬੱਡੀ ਦਾ। ਦੋਦੇ ਵਾਲੇ ਦੇ ਲਈ ਵੀ ਦੋ ਸੌ ਡਾਲਰ। ਦਰਸ਼ਕ ਵੀਰੇ, ਰੁਪਿੰਦਰ ਦੀਆਂ ਰੇਡਾਂ ਕਿੱਦਾਂ ਲੱਗੀਆਂ?
ਲਓ ਵੇਖੋ ਸਾਹਮਣੇ ਪਰ ਰਾਜੂ ਕੋਟਲੇ ਭੜੀ ਦਾ ਆਪਣੀ ਟੀਮ ਦੇ ਹਿੱਸੇ।
ਨਿਜਰਾਂ ਵਾਲਾ ਸੁੱਖਾ ਸਾਡਾ ਵੀਰ ਸਕੂਰਰ ਦੀ ਵੱਡੀ ਡਿਊਟੀ ਹੈ। ਲਓ ਨੌਜਵਾਨ ਰੁਪਿੰਦਰ ਦੋਦੇ ਵਾਲਾ, ਇਹ ਦੁਨੀਆ ਦਾ ਚਹੇਤਾ ਹੈ। ਆਹ ਦੁਨੀਆ ਖੜ ਖੜ ਤੱਕਦੀ ਹੈ ਦੋਦੇ ਵਾਲੇ ਦੀਆਂ ਰੇਡਾਂ, ਦੁਨੀਆ ਖੜ ਖੜ ਤੱਕਦੀ ਹੈ। ਆਹ ਦੋਦੇ ਪਿੰਡ ਦਾ ਰੁਪਿੰਦਰ ਰੇਡ ਪਾਉਂਦੀ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਇਹ ਟਰਨੈਂਡੋ ਹੈ ਸਾਡੀ ਖੇਡ ਕਬੱਡੀ ਦਾ ਤੇ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ ਰੋਕਣ ਦਾ ਯਤਨ ਕਰਦਾ ਹੈ? ਆਹ ਵੇਖਦੇ ਹਾਂ ਸਾਹਮਣੇ ਦੋ ਸੌ ਡਾਲਰ ਦਲਜੀਤ ਸਿੰਘ ਜੀ ਸੋਤਾ, ਟਾਂਟੋ ਟਰੱਕ ਟਾਇਰ ਸੈਂਟਰ ਵਾਲੇ ਰੁਪਿੰਦਰ ਦੇ ਲਈ ਤੋਂ ਟਰੱਕ ਟਾਇਰ ਸੈਂਟਰ ਦੇ ਦਲਜੀਤ ਸਿੰਘ ਸੋਤੇ ਵੱਲੋਂ।
ਓਏ ਆ ਗਿਆ,
ਦੋਦੇ ਵਾਲਾ ਆ ਗਿਆ, ਦੋਦੇ ਵਾਲਾ ਫੇਰ ਆ ਗਿਆ ਹੈ।
ਫੇਰ ਆ ਗਿਆ ਦੋਦੇ ਵਾਲਾ, ਦੋਦੇ ਵਾਲਾ ਫੇਰ ਆ ਗਿਆ। ਹਾਕਮ ਵਾਲੀਆ ਜੱਗੂ, ਹਾਕਮ ਵਾਲੀਆ, ਪਰ ਚਿੱਟੀ ਵਾਲਾ ਕਹਿੰਦਾ ਮੈਨੂੰ ਛੱਡੋ ਯਾਰਾ।
ਦੋ
ਜੱਸਾ ਤੇ ਬਾਲੀ ਕਹਿੰਦੇ ਆ ਰੇਡ ਵੀ ਦੋ ਸੌ ਡਾਲਰ ਦੀ ਹੋਣੀ ਆ।
ਕਿਆ ਬਾਤ ਹੈ, ਕਿਆ ਬਾਤ ਹੈ! ਸਿਰਾ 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 ਸਿਰਾ!
ਅੱਤ ਐਂਡ।
ਬਾਓ ਨੌਜਵਾਨਾਂ, ਸਿਰਾ ਲੱਗਿਆ ਪਿਆ ਹੈ। ਦੋ ਸੌ ਡਾਲਰ ਦਲਜੀਤ ਸਿੰਘ।